ਨਮਸਕਾਰ, ਤੁਸੀਂ ਦੇਖ ਰਹੇ ਹੋ powerful news channel. ਫਰੀਦਕੋਟ ਜਿਲ੍ਹਾ ਬਣਿਆ ਇਤਿਹਾਸਿਕ ਸ਼ਹਿਰ। ਜੀ ਹਾਂ, ਦੱਸ ਦਈਏ ਕਿ ਪੰਜਾਬ ਸਰਕਾਰ ਨੇ ਪੰਜਾਬ ਵਿੱਚੋਂ ਫਰੀਦਕੋਟ ਜ਼ਿਲ੍ਹਾ ਚੁਣਿਆ। ਕੱਲ੍ਹ ਹੋਣਗੇ ਇਸ ਵਿਰਾਸਤ ਕਿਲ੍ਹੇ 'ਚ ਸਹਿਜ ਪਾਠ ਆਰੰਭ। ਫਰੀਦਕੋਟ ਦੇ ਇਸ ਵਿਰਾਸਤ ਸਥਾਨ ਤੋਂ ਪਹਿਲੀ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਦੀ ਹੋਵੇਗੀ ਸ਼ੁਰੂਆਤ। ਦੇਖਦੇ ਹਾਂ ਪੂਰੀ ਰਿਪੋਰਟ।
ਨਵੀਂ ਦੀ ਗੱਲ ਛੱਡੋ ਜੀ, ਸ਼ਾਇਦ ਪੁਰਾਣਿਆਂ ਨੂੰ ਵੀ ਨਹੀਂ ਇਸ ਗੱਲ ਦਾ ਪਤਾ ਵੀ ਬਾਬਾ ਫਰੀਦ ਜੀ ਦੀ ਜਗ੍ਹਾ ਜਿਹੜੀ ਕਿਲ੍ਹੇ ਦੇ ਅੰਦਰ ਕਿੱਥੇ ਆ, ਕਿਉਂਕਿ ਸਾਡੀ ਸੁਰਤ ਤੋਂ ਪਹਿਲਾਂ ਇਹ ਜਿਹੜਾ ਸਥਾਨ ਆ ਉਹ ਬੰਦ ਹੋ ਗਿਆ ਸੀ। ਤਾਂ ਉਸ ਤੋਂ ਪਹਿਲਾਂ ਵੀ ਜਿਹੜਾ ਕਿਲ੍ਹੇ ਦੇ ਉੱਤੇ ਮਹਾਰਾਜਾ ਸਾਹਿਬ ਦੇ ਪਰਿਵਾਰ ਦਾ ਸੀ ਜਾਂ ਇੱਥੇ ਦਫ਼ਤਰ ਹੁੰਦੇ ਸੀਗੇ, ਪਰ ਉਦੋਂ ਵੀ ਇਹ ਜਿਹੜਾ ਸਥਾਨ ਆ ਉਹ ਬੰਦ ਰਹਿੰਦਾ ਸੀ। ਪਰ ਹੁਣ ਇਹ ਫੈਸਲਾ ਕੀਤਾ ਕਿ ਅਸੀਂ ਆਪਣੇ ਬਾਬਾ ਫਰੀਦ ਜੀ ਨੂੰ ਮੰਨਣ ਵਾਲੇ ਉਹਨਾਂ ਲੋਕਾਂ ਵਾਸਤੇ ਉਹਨਾਂ ਦੇ ਉਸ ਸਥਾਨ ਦਾ ਪ੍ਰਬੰਧ ਕਰੀਏ, ਉਹਨਾਂ ਦੇ ਦੇਖਣ ਵਾਸਤੇ ਪ੍ਰਬੰਧ ਕਰੀਏ। ਔਰ ਗੁਰੂ ਮਹਾਰਾਜ ਨੇ ਇੱਕ ਐਸਾ ਸਬੱਬ ਬਣਾਇਆ ਵੀ ਇੱਕ ਨਗਰ ਕੀਰਤਨ ਜਿਹੜਾ ਫਰੀਦਕੋਟ ਦੇ ਵਿੱਚੋਂ 350ਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਉਹ ਆਉਣ ਵਾਲਾ। ਤਾਂ ਇਸ ਨੂੰ ਲੈ ਕੇ ਅਸੀਂ ਇਹ ਸਾਡੀ ਵਿਰਾਸਤ ਫਰੀਦਕੋਟ ਦੀ, ਫਰੀਦਕੋਟ ਦੇ ਇਤਿਹਾਸ, ਜੇ ਫਰੀਦਕੋਟ ਦਾ ਇਤਿਹਾਸ ਅਸੀਂ ਸ਼ੁਰੂ ਕਰਾਂਗੇ ਤਾਂ ਬਾਬਾ ਫਰੀਦ ਜੀ ਦੀ ਉਸ ਟੋਕਰੀ ਤੋਂ ਸ਼ੁਰੂ ਹੋਊਗਾ, ਜਦੋਂ ਉਹਨਾਂ ਨੇ ਇਸ ਧਰਤੀ ਦੇ ਉੱਤੇ ਆਪਣੀ ਮਿੱਟੀ ਦੀ ਟੋਕਰੀ ਸਿੱਟੀ, ਇੱਥੇ 40 ਦਿਨ ਤਪ ਕੀਤਾ। ਤਾਂ ਉਸ ਨੂੰ ਲੈ ਕੇ ਸਾਡੇ ਮਨ 'ਚ ਇਹ ਸੀ ਕਿ ਅਸੀਂ ਆਪਣੇ ਲੋਕਾਂ ਨੂੰ ਇਹ ਵੀ ਦੱਸੀਏ ਕਿ ਬਾਬਾ ਫਰੀਦ ਜੀ ਨੇ ਇੱਥੇ 810 ਸਾਲ ਪਹਿਲਾਂ ਆ ਕੇ ਜੋ ਟੋਕਰੀ ਸਿੱਟੀ ਸੀ, ਉਹ ਟੋਕਰੀ ਅੱਜ ਵੀ ਸਥਾਪਿਤ ਹੈ। ਇਹ ਸ਼ਹਿਰ ਉੱਜੜਿਆ ਨਹੀਂ। ਇਤਿਹਾਸ ਦੇਖ ਲਓ, ਸਾਰੀ ਦੁਨੀਆ ਉੱਜੜੀ ਹੈ, ਪਰ ਫਰੀਦਕੋਟ 'ਚ ਜਦ ਬਾਬਾ ਫਰੀਦ ਜੀ ਨੇ ਮਿੱਟੀ ਦੀ ਟੋਕਰੀ ਸਿੱਟਤੀ, ਉਹ ਮਿੱਟੀ ਦੀ ਟੋਕਰੀ ਨੇ ਇਸ ਫਰੀਦਕੋਟ ਸ਼ਹਿਰ ਨੂੰ ਅਮਰ ਕਰਤਾ। ਅੱਜ ਤੱਕ ਇਹ ਸ਼ਹਿਰ ਉੱਜੜਿਆ ਨਹੀਂ। ਸੋ ਅਸੀਂ ਉਸ ਸਥਾਨ ਲੋਕਾਂ ਨੂੰ ਦਿਖਾਉਣ ਵਾਸਤੇ ਉਪਰਾਲਾ ਕਰ ਰਹੇ ਹਾਂ। ਇੱਕ ਸਧਾਰਨ ਪਾਠ ਵੀ, ਕਿਉਂਕਿ ਇਸ ਮਹਾਰਾਜਾ ਸਾਹਿਬ ਦੇ ਪਰਿਵਾਰ ਤੋਂ ਬਾਅਦ ਇਹਨਾਂ ਹਵੇਲੀਆਂ ਦੇ ਵਿੱਚ ਜਦੋਂ ਕਿਤੇ ਰੌਣਕ ਹੋਇਆ ਕਰਦੀ ਸੀ, ਅੱਜ ਰੌਣਕਾਂ ਉਹ ਖਤਮ ਹੋ ਗਈਆਂ ਕਿਉਂਕਿ ਬੇਆਬਾਦ ਹੈ। ਤਾਂ ਇਹ ਵੀ ਆ ਤੁਸੀਂ ਦੇਖੋ, ਬੇਆਬਾਦ ਹੋਣ ਦੇ ਬਾਵਜੂਦ ਵੀ ਸਿਰਫ ਇਹਨੂੰ ਸਾਫ਼ ਕੀਤਾ ਹੈ, ਇਹ ਤੋਂ ਮਿੱਟੀ ਝਾੜੀ ਹੈ, ਸਾਰੇ ਦਾ ਸਾਰਾ ਹੂ ਬਹੂ ਇਹ ਜਿਹੜਾ ਮਹਾਰਾਜਾ ਸਾਹਿਬ ਦੀ ਵਿਰਾਸਤ ਆ ਜਿਹੜੀ ਉਹ ਦੱਸਦੀ ਆ। ਸੋ ਇਸ ਨੂੰ ਲੈ ਕੇ ਅਸੀਂ ਆਪਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਕਿ ਰਾਜਸਥਾਨ ਦੇ ਵਿੱਚ ਜ਼ਿਆਦਾ ਕਿ ਅਸੀਂ ਕਿਲ੍ਹੇ ਦੇਖਦੇ ਹਾਂ, ਸਾਡੇ ਕੋਲ ਐਡਾ ਵੱਡਾ ਸੁੰਦਰ ਕਿਲ੍ਹਾ ਫਰੀਦਕੋਟ ਦੇ ਅੰਦਰ, ਔਰ ਫਰੀਦਕੋਟ ਦੇ ਲੋਕਾਂ ਨੇ 1% ਲੋਕਾਂ ਨੇ ਅੰਦਰੋਂ ਨਹੀਂ ਦੇਖਿਆ। ਸੋ ਇਹ ਸਾਡੀ ਕੋਸ਼ਿਸ਼ ਹੈ ਹਰ ਰੋਜ਼ ਜਿਹੜਾ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 5:30 ਤੱਕ ਅਸੀਂ ਕਿਲ੍ਹਾ ਮੁਬਾਰਕ ਦੇ ਗੇਟ ਖੁੱਲ੍ਹੇ ਰੱਖਾਂਗੇ ਸੰਗਤਾਂ ਵਾਸਤੇ, ਬਾਬਾ ਜੀ ਦੇ ਇਸ ਸਥਾਨ 'ਤੇ ਉਹ ਦਰਸ਼ਨ ਕਰਨਗੇ। ਔਰ 20 ਤਰੀਕ ਨੂੰ ਇੱਥੋਂ ਹੀ ਨਗਰ ਕੀਰਤਨ, ਜਿਸ ਜਗ੍ਹਾ 'ਤੇ ਸਾਡੇ ਪੂਰਵਜਾਂ ਨੇ ਬਾਬਾ ਜੀ ਦੇ ਸਿਰ 'ਤੇ ਮਿੱਟੀ ਦਾ ਜਿਹੜਾ ਹੈ ਉਹ ਟੋਕਰਾ ਰੱਖਿਆ ਸੀ, ਔਰ ਅਸੀਂ ਉਹਨਾਂ ਦੀ ਜਿਹੜੀ ਹੈਗੀ ਉਹ ਭੁੱਲ ਤਾਂ ਨਹੀਂ ਬਖਸ਼ਾ ਸਕਦੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਬਾਣੀ ਨੂੰ ਅਸੀਂ ਇੱਥੋਂ ਫੁੱਲਾਂ ਦੀ ਵਰਖਾ ਦੇ ਰੂਪ ਦੇ ਵਿੱਚ ਇੱਕ ਨਗਰ ਕੀਰਤਨ ਦੇ ਵਿੱਚ ਇੱਥੋਂ ਲੈ ਕੇ ਜਾਈਏ। ਸੋ ਇਹ ਸਾਡਾ ਸੁਪਨਾ ਹੈ ਕਿ ਜੇ ਬੇਸ਼ੱਕ ਸਾਡੇ ਬਜ਼ੁਰਗਾਂ ਨੇ ਭੁੱਲ ਕੀਤੀ, ਪਰ ਉਹ ਭੁੱਲ ਦੇ ਇਵਜ਼ 'ਚ ਬਾਬਾ ਜੀ ਨੇ ਸਾਨੂੰ ਐਸਾ ਆਸ਼ੀਰਵਾਦ ਦਿੱਤਾ ਕਿ ਫਰੀਦਕੋਟ ਸ਼ਹਿਰ ਅਮਰ ਹੋ ਗਿਆ। ਅੱਜ ਦੁਨੀਆ 'ਚ ਕਿਤੇ ਵੀ ਚਲੇ ਜਾਓ, ਫਰੀਦਕੋਟ ਦੇ ਤੁਹਾਨੂੰ ਜਿਹੜੇ ਵਿਅਕਤੀ ਮਿਲਣਗੇ, ਉਹ ਬਾਬਾ ਫਰੀਦ ਜੀ ਦੀ ਬਾਣੀ ਦੇ ਸਦਕਾ, ਬਾਬਾ ਫਰੀਦ ਦੇ ਇਸ ਨਗਰ ਦੀ ਐਜੂਕੇਸ਼ਨ ਦੇ ਸਦਕਾ ਫਰੀਦਕੋਟ ਆ ਜਿਹੜਾ ਉਹ ਦੁਨੀਆ ਦੇ ਵਿੱਚ ਅੱਜ ਛੋਟਾ ਸ਼ਹਿਰ ਹੋਣ ਦੇ ਬਾਵਜੂਦ ਵੱਡੇ ਸ਼ਹਿਰਾਂ ਨਾਲੋਂ ਕਈ ਪੱਖਾਂ ਦੇ ਵਿੱਚ ਅੱਗੇ। ਦੇਖੋ, ਇੱਕ ਕਿਲ੍ਹਾ ਜਿਹੜਾ ਸਾਡੀ ਫਰੀਦਕੋਟ, ਜੇ ਅਸੀਂ ਗੌਰਵ ਮਾਣ ਕਰੀਏ ਤਾਂ ਅਸੀਂ ਇਸ ਆਪਦੇ ਰਾਜ 'ਤੇ ਕਰ ਸਕਦੇ ਹਾਂ। ਸਾਡੇ ਰਾਜ ਦੇ ਵਿੱਚ ਸਾਡੇ ਮਹਾਰਾਜਾ ਸਾਹਿਬ ਔਗਣ ਹੋ ਸਕਦੇ ਆ, ਪਰ ਜਿੰਨੇ ਉਹਨਾਂ 'ਚ ਗੁਣ ਸੀ ਉਹ ਦੁਨੀਆ ਸਾਹਮਣੇ ਨਹੀਂ ਆ ਸਕੇ। ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਸਾਡੇ ਕੋਲੇ ਬੀਐਡ ਕਾਲਜ ਸੀ, ਸਾਡੇ ਕੋਲੇ ਈਟੀਟੀ ਕਾਲਜ ਸੀ, ਸਾਡੇ ਕੋਲੇ ਜਿਹੜਾ ਹੈਗਾ ਉਹ ਜਿਹੜਾ ਆਰਟਸ ਕਾਲਜ ਸੀ, ਔਰ ਨਾਲ ਹੀ ਸਾਡੇ ਕੋਲੇ ਜਿਹੜਾ ਹੈਗਾ ਵਿਕਰਮ ਕਾਲਜ ਆਫ ਕਮਰਸ ਫਰੀਦਕੋਟ ਦੇ ਵਿੱਚ ਸੀ। ਤਾਂ ਇੱਥੇ ਜਿਹੜਾ ਸਾਡੇ ਐਡਾ ਵੱਡਾ ਸਾਡਾ ਐਜੂਕੇਸ਼ਨ ਦਾ ਜਿਹੜਾ ਸਾਡਾ ਮਹਾਰਾਜਾ ਸਾਹਿਬ ਦੀ ਸੋਚ ਸੀ। ਸਾਡੇ ਕੋਲੇ 1947 ਤੋਂ ਪਹਿਲਾਂ ਦਾ ਜਿਹੜਾ ਨਹਿਰੂ ਸਟੇਡੀਅਮ ਅੱਜ ਵੀ ਮੌਜੂਦ ਹੈ, ਉਹਦਾ ਨਾਂ ਵਿਕਟਰੀ ਸਟੇਡੀਅਮ ਸੀ, ਮਹਾਰਾਜਾ ਸਾਹਿਬ ਨੇ ਬਣਾਇਆ ਸੀ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਪਲੱਸ ਪੁਆਇੰਟ ਸੀ। ਕਿਲ੍ਹਾ, ਖੂਬਸੂਰਤ ਕਿਲ੍ਹਾ ਬਣਾਇਆ, ਏਸ਼ੀਆ ਦੀਆਂ ਸਭ ਤੋਂ ਸੁੰਦਰ ਕਚਹਿਰੀਆਂ ਬਣਾਈਆਂ, ਘੰਟਾ ਘਰ, ਸਾਡਾ ਦਰਬਾਰਗੰਜ ਜੋ ਦੇਖਣ ਵਾਲਾ ਹੈ ਦੁਨੀਆ ਦੇ ਵੇਖਣ ਵਾਸਤੇ। ਔਰ ਮਹਾਰਾਜਾ ਸਾਹਿਬ ਦਾ ਜਿਹੜਾ ਇੱਕ ਰੈਸਟ ਹਾਊਸ ਆ ਬੀੜ ਸਿੱਖਾਂ ਦੇ ਵਿੱਚ, ਜੋ ਅੱਜ ਵੀ ਜਿਹੜੀ ਇੱਕ ਕਲਾ ਦਾ ਨਮੂਨਾ ਹੈ। ਆਹ ਸਾਡੀਆਂ ਜਿਹੜੀਆਂ ਹਵੇਲੀਆਂ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਸਾਲ ਪੁਰਾਣੀਆਂ, ਇਹ ਛੋਟੀ ਹਵੇਲੀ ਹੈ, ਵੱਡੀ ਹਵੇਲੀ ਨਾਲ ਹੈ। ਸੋ ਇਸ ਤਰ੍ਹਾਂ ਇਹ ਇੱਥੇ ਬਹੁਤ ਕੁਝ ਦੇਖਣ ਵਾਲਾ ਹੈ। ਸੋ ਉਹ ਅਸੀਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ। ਉਸ ਦਿਨ ਵੀਰਵਾਰ ਆ ਜੀ, ਸੰਗਤ ਉੱਧਰੋਂ ਵੀ ਮੱਥਾ ਟੇਕ ਕੇ ਇੱਥੇ ਆਊਗੀ। ਇੱਥੋਂ ਹੀ ਕਿਲ੍ਹੇ 'ਚੋਂ ਜਦੋਂ ਬਾਹਰ ਨਿਕਲੂ, ਉਹਦਾ ਗਾਰਡ ਆਫ ਆਨਰ ਆ ਜਿਹੜਾ, ਜਿਹੜੀ ਪੁਲਿਸ ਵੱਲੋਂ ਸਲਾਮੀ ਦਿੱਤੀ ਜਾਣੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਬਿਲਕੁਲ ਕਿਲ੍ਹਾ ਮੁਬਾਰਕ ਦੇ ਸਾਹਮਣੇ ਦਿੱਤੀ ਜਾਣੀ। ਉੱਥੋਂ ਵੀ ਬਾਬਾ ਫਰੀਦ ਜੀ ਦੇ ਜਿਹੜੇ ਹੈਗੇ ਆ ਦਰਸ਼ਨ ਦਿਦਾਰੇ ਆ, ਉਹ ਹੁੰਦੇ ਆ। ਮੈਂ ਅਕਸਰ ਇਸ ਕਿਲ੍ਹੇ ਦੇ ਗੇਟ ਮੂਹਰੇ ਖੜ੍ਹ ਕੇ ਲੋਕਾਂ ਨੂੰ ਕਹਿੰਦਾ ਹੁੰਦਾ ਕਿ ਇੱਕ ਸਾਹਮਣੇ ਐਡਾ ਵੱਡਾ ਕਿਲ੍ਹਾ ਹੈ ਤੇ ਇੱਕ ਸਾਈਡ 'ਤੇ ਸਾਡੇ ਉਸ ਫਕੀਰ ਦੀ ਜਗ੍ਹਾ, ਤੇ ਦੇਖ ਲਓ ਤੁਸੀਂ ਆਪੇ ਫਰਕ ਦੇਖ ਲਓ। ਪਰ ਅਸੀਂ ਚਾਹੁੰਦੇ ਹਾਂ, ਕਰਮਾਂ ਵਾਲੇ ਹਾਂ ਕਿ ਅਸੀਂ ਉਸ ਫਕੀਰ ਦੇ ਅਨੁਯਾਈ ਹਾਂ। ਪਰ ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਇਸ ਕਿਲ੍ਹੇ ਨੂੰ ਵੀ, ਜਦੋਂ ਅਸੀਂ ਸਾਡੇ ਵੱਡ ਵਡੇਰਿਆਂ ਨੇ ਟੈਕਸ ਦੇ ਦੇ ਕੇ ਇਹ ਜਿਹੜੀਆਂ ਐਡੀਆਂ ਵੱਡੀਆਂ ਪ੍ਰਾਪਰਟੀਆਂ 'ਚ ਯੋਗਦਾਨ ਪਾਇਆ, ਤਾਂ ਇਹ ਸਾਡੇ ਬੱਚੇ ਦੇਖਣ ਔਰ ਲੋਕਾਂ ਨੂੰ ਦੱਸਣ ਕਿ ਸਾਡੇ ਕੋਲੇ ਵੀ ਸਭ ਕੁਛ ਹੈ, ਸਾਡੇ ਕੋਲੇ ਵੀ ਕਿਲ੍ਹੇ ਹੈ, ਸਾਡੇ ਕੋਲੇ ਵੀ ਉਸ ਟਾਈਮ ਦੀਆਂ ਤੁਸੀਂ ਜਾ ਕੇ ਦੇਖੋਗੇ ਉਹ ਗੱਡੀਆਂ ਖੜ੍ਹੀਆਂ, ਜਦੋਂ ਲੋਕਾਂ ਦੇ ਕੋਲੇ ਸਾਈਕਲ ਦਾ ਸੁਪਨਾ ਸੀ, ਤਾਂ ਉਸ ਤਰ੍ਹਾਂ ਦੇ ਸਾਡੇ ਕੋਲੇ ਜਿਹੜੇ ਹੋਰ ਵੀ ਬਹੁਤ ਕੁਝ ਜਿਹੜਾ ਪਾਵਰ ਵਿੰਡੋ ਸਾਡੇ ਕੋਲੇ ਗੱਡੀਆਂ, ਪਾਵਰ ਸਟੀਅਰਿੰਗ ਗੱਡੀਆਂ ਉਸ ਟਾਈਮ ਦੇ ਵਿੱਚ ਸੀ। ਸੋ ਉਹ ਜਿਹੜਾ ਅਸੀਂ ਗੌਰਵਮਈ ਇਤਿਹਾਸ ਹੈ, ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ। ਪੰਜਾਬ ਸਰਕਾਰ ਦਾ ਬੜਾ ਵਡੱਪਣ ਹੈ ਔਰ ਮੈਂ ਇਹ ਸਮਝਦਾ ਕਿ ਪੰਜਾਬ ਸਰਕਾਰ ਦੇ ਨਾਲ ਨਾਲ ਸਾਡੇ ਤੇ ਉੱਤੇ ਬਾਬਾ ਫਰੀਦ ਜੀ ਦੀ ਕਿਰਪਾ ਹੈ।
ਔਰ ਉਹ ਕਿਰਪਾ ਇਹ ਹੈ ਕਿ ਉਹਨੇ ਸਾਨੂੰ ਇਸ ਕੰਮ ਲਈ ਚੁਣਿਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸਿਫਾਰਿਸ਼ ਕੀਤੀ ਉਹਨਾਂ ਨੇ ਕਿ ਤੁਹਾਡਾ ਨਗਰ ਕੀਰਤਨ ਸਾਡੇ ਫਰੀਦਕੋਟ ਦੇ ਜਿਹੜੇ ਸਾਡੇ ਬਾਬਾ ਫਰੀਦ ਜੀ ਨੂੰ ਮੰਨਣ ਵਾਲੇ ਆ, ਉਸ ਜਗ੍ਹਾ ਤੋਂ ਚੱਲਣਾ ਚਾਹੀਦਾ। ਤਲਵੰਡੀ ਸਾਬੋ, ਇੱਕ ਸ਼੍ਰੀਨਗਰ ਔਰ ਇੱਕ ਇੱਧਰ ਜਿਹੜਾ ਹੈਗਾ ਗੁਰਦਾਸਪੁਰ ਦੇ ਵਿੱਚੋਂ ਚੱਲਣਾ। ਮੈਂ ਹਮੇਸ਼ਾ ਇਹ ਕਹਿਣਾ ਹੁੰਦਾ ਕਿ ਬਾਬਾ ਫਰੀਦ ਜੀ ਦੀ ਸਾਡੇ ਤੇ ਬਰਕਤ ਹੈ, ਬਾਬਾ ਫਰੀਦ ਜੀ ਦੀ ਉਸ ਬਾਣੀ ਦੀ ਬਰਕਤ ਹੈ, ਬਾਬਾ ਫਰੀਦ ਜੀ ਦੀ ਉਸ ਮਿੱਟੀ ਦੀ ਸਿੱਟੀ ਹੋਈ ਟੋਕਰੀ ਦੀ ਬਰਕਤ ਹੈ ਕਿ ਅੱਜ ਫਰੀਦਕੋਟ ਦਾ ਜਿਹੜਾ ਨਾਂ ਹੈ ਉਹ ਦੁਨੀਆ ਦੇ ਵਿੱਚ ਹਰ ਪੱਖ ਦੇ ਵਿੱਚ ਅੱਗੇ ਆ ਰਿਹਾ।
ਇਹ ਤਾਂ ਜੀ ਸਾਡੀ ਕੀ, ਐਮਐਲਏ ਸਾਹਿਬ ਨੇ ਦੱਸਿਆ, ਸਾਰਿਆਂ ਦੀ ਹੀ ਇਹ ਦਿਲੀ ਤਮੰਨਾ ਹੈ ਕਿ ਜਿਹੜਾ ਇੱਕ ਇਹ ਸਥਾਨ ਹੈ, ਲੁਕਿਆ ਹੋਇਆ ਸਥਾਨ ਸੀਗਾ, ਲੋਕਾਂ ਦੇ ਮਨਾਂ ਵਿੱਚ ਰਹਿੰਦਾ ਸੀਗਾ, ਤੇ ਉਹ ਦਰਸ਼ਨ ਹੋਣਗੇ ਇੱਕ ਬਹਾਨੇ ਦੇ ਨਾਲ, ਸ਼ਹੀਦੀ ਸਮਾਗਮ ਦੇ ਜ਼ਰੀਏ ਹੀ ਇੱਕ ਇਹ ਚੀਜ਼ ਹੋਣੀ ਹੈ ਇਸ ਗੱਲ ਦੀ। ਤੇ ਇਸ ਪ੍ਰਤੀ ਲੋਕਾਂ ਦੀ ਬੜੀ ਉਤਸੁਕਤਾ, ਬੜਾ ਚਾਅ, ਬੜੇ ਅਸੀਸਾਂ ਦੇ ਰਹੇ ਇਸ ਗੱਲ ਦੀਆਂ ਵੀ ਇੱਕ ਤੁਸੀਂ ਬਹੁਤ ਵਧੀਆ ਨੇਕ ਉਪਰਾਲਾ ਕੀਤਾ। ਅਸੀਂ ਆਪਣੀ ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਕਿਲ੍ਹੇ ਨਾਲ ਸੰਬੰਧਿਤ ਆ, ਡੀਆਈਜੀ ਸਰਾਂ ਜਗੀਰ ਸਿੰਘ ਸਰਾਂ ਸਾਹਿਬ, ਉਹਨਾਂ ਦੀ ਕਮੇਟੀ ਹੈ ਤੇ ਪ੍ਰਸ਼ਾਸਨ ਦਾ, ਮਾਣਯੋਗ ਐਮਐਲਏ ਸਾਹਿਬ ਦਾ ਅਸੀਂ ਤਹਿ ਦਿਲ ਤੋਂ ਧੰਨਵਾਦੀ ਹਾਂ ਜਿਹਨਾਂ ਨੇ ਇਹ ਉਪਰਾਲਾ ਕੀਤਾ ਹੈ।